ਹਾਨੀ ਕੇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਅੱਜ ਮਾਨਯੋਗ ਅਦਾਲਤ ਚ ਅੰਮ੍ਰਿਤਸਰ ਚ ਪੇਸ਼ ਹੋ ਰਹੇ ਨੇ ਇਹ ਮੈਂ ਦੱਸਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਔਰ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਘਾਰ ਤਲਖਬਾਜੀ ਦੇ ਵਿੱਚ ਕੁਝ ਬਿਆਨات ਕੁਝ ਇਹੋ ਜਿਹੇ ਦਿੱਤੇ ਗਏ ਸੀ ਕਿ ਜਿਸ ਦੇ ਕਾਰਨ ਮਾਨ ਹਾਨੀ ਦਾ ਕੇਸ ਕੀਤਾ ਗਿਆ ਸੀਗਾ ਔਰ ਇਹ ਕੇਸ ਜਿਹੜਾ ਹੈ ਮਾਨਯੋਗ ਅਦਾਲਤ ਆਮ ਦੇ ਸਾਹਦੇ ਵਿੱਚ ਕੀਤਾ ਗਿਆ ਸੀਗਾ ਤੇ ਅੱਜ ਵਿਕਰਮ ਸਿੰਘ ਮਜੀਠੀਆ ਇੱਥੇ ਪਹੁੰਚ ਰਹੇ ਕਿਉਂਕਿ ਅੱਜ ਕੇਸ ਦੀ ਤਰੀਖ ਹੈ ਅ ਸੰਜੇ ਸਿੰਘ ਵੀ ਆਂਦੇ ਨੇ ਪਰ ਉਹ ਆਪਣੇ ਰੁਝੇਵੇ ਕਰਕੇ ਕਿਤੇ ਬਿਜ਼ੀ ਹੋਣ ਕਰਕੇ ਅੱਜ ਕਿਉਂਕਿ ਇਲੈਕਸ਼ਨ ਚੱਲਦੇ ਪਏ ਨੇ ਹੋ ਸਕਦਾ ਹੈ ਕਿ ਉਧਰ ਬਿਜ਼ੀ ਹੋਣ ਉਹ ਨਹੀਂ ਪਹੁੰਚੇ ਪਰ ਵਿਕਰਮ ਸਿੰਘ ਮਜੀਠੀਆ ਅਦਾਲਤ ਤੇ ਪੇਸ਼ ਹੋਣ ਲਈ ਕੁਝ ਦੇਰ ਚ ਪਹੁੰਚ ਰਹੇ ਨੇ ਇਹ ਉਹੀ ਕੇਸ ਹੈ ਦੇ ਦਾ ਜਿਹਦੇ ਚ ਅਰਵਿੰਦ ਕੇਜਰੀਵਾਲ ਨੇ ਹੱਥ ਜੋੜ ਕੇ ਦਾਸ ਕੋਲੋਂ ਮਾਫੀ ਮੰਗੀ ਸੀ ਇਹ ਉਹੀ ਕੇਸ ਹੈ ਜਿਹਦੇ ਚ ਅਸ਼ੀਸ਼ ਕੈਤਾਨ ਨੇ ਹੱਥ ਜੋੜ ਕੇ ਦਾਸ ਤੋਂ ਮਾਫੀ ਮੰਗੀ ਸੀ ਔਰ ਇਹਦੇ ਚ ਜਿਹੜੇ ਤੀਜੇ ਅਕਿਊਜ਼ ਨੇ ਉਹ ਸੰਜੇ ਸਿੰਘ ਉਹ ਕਿਉਂਕਿ ਤੁਹਾਨੂੰ ਵੀ ਪਤਾ ਹੈ ਵਿੱਚ ਅੰਦਰ ਵੀ ਹੋ ਗਏ ਪਤਾ ਨਹੀਂ ਅੱਜ ਕੱਲ ਅੰਦਰ ਨੇ ਕਿ ਬਾਹਰ ਨੇ ਮਗਰ ਉਹ ਬੜੇ ਲੰਮੇ ਸਮੇਂ ਤੋਂ ਇੱਥੇ ਤਰੀਕ ਤੇ ਆ ਨਹੀਂ ਰਹੇ ਹੂੰ ਮੈਂ ਅੱਜ ਵੀ ਔਨਰੇਬਲ ਜੱਜ ਸਾਹਿਬ ਨੂੰ ਸਾਡੇ ਵਕੀਲ ਸਾਹਿਬਾਨਾਂ ਨੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਕਿਉਂਕਿ ਕੇਸ ਉਹਨਾਂ ਤੇ ਡੈਫਮੇਸ਼ਨ ਦਾ ਮੈਂ ਕੀਤਾ ਔਰ ਮੈਨੂੰ ਪੂਰੀ ਆਸ ਹੈ ਔਰ ਪੂਰੀ ਉਮੀਦ ਹੈ ਕਿ ਜਿਵੇਂ ਇਹਨਾਂ ਦੇ ਨਾਲ ਦੇ ਸਾਥੀ ਅਰਵਿੰਦ ਕੇਜਰੀਵਾਲ ਔਰ ਅਸ਼ੀਸ਼ ਖੈਤਾਨ ਮੇਰੇ ਕੋਲੋਂ ਮਾफी ਮੰਗ ਕੇ ਆਪਦੀ ਗਲਤੀ ਨੂੰ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦਿਓ ਸੁਧਾਰਨ ਵਾਸਤੇ ਤੇ ਦਾਸ ਨੇ ਉਹ ਮੌਕਾ ਦਿੱਤਾ ਹਾਲੇ ਦੇ ਵੀ ਉਹੀ ਹੋਣੇ ਕਾਇਰ ਜੀ ਸੋ ਦੀ ਤਰੀਕ ਸੀ ਅੱਜ ਉਸ ਤੇ ਅੱਜ ਪੇਸ਼ ਹੋਏ ਔਰ ਲਾਸਟ ਟਾਈਮ ਵੀ ਜਦ ਮੈਂ ਇੱਥੇ ਆਇਆ ਸੀ ਮੈਂ ਤੁਹਾਨੂੰ ਸਪਸ਼ਟ ਕੀਤਾ ਸੀਗਾ ਕਿ ਕਿਵੇਂ ਮੈਨੂੰ ਆਨਰੇਬਲ ਕੋਰਟ ਜਿਹੜੇ ਮੇਰੇ ਕੇਸ ਆਮ ਆਦਮੀ ਪਾਰਟੀ ਨਾਲ ਚੱਲਦੇ ਨੇ ਉਹ ਜਦੋਂ ਵੀ ਉਹ ਤਰੀਕ ਹੁੰਦੀ ਹੈ ਤੇ ਕਿਵੇਂ ਨਾ ਕਿਵੇਂ ਤਰੀਕਿਆ ਉਸੇ ਤਰੀਕ ਤੇ ਮੈਨੂੰ ਹੋਰ ਸ਼ਿਟ ਕੋਲੋਂ ਸਮਨ ਕਰਾ ਲਏ ਜਾਂਦੇ ਕਿ ਇਹ ਪਹੁੰਚੇ ਨਾ ਸੋ ਅੱਜ ਇਹ ਸਾਰੇ ਮੈਟਰ ਤੇ ਅੱਜ ਪੇਸ਼ ਹੋਏ ਆ ਔਰ ਮੈਂ ਚਾਹੂੰਗਾ ਕਿ ਕੋਰਟ ਨੇ ਡਾਇਰੈਕਸ਼ਨ ਦਿੱਤੀ ਔਰ ਕੋਰਟ ਨੇ ਆਨਰਬਲ ਕੋਰਟ ਨੇ ਡਾਇਰੈਕਸ਼ਨ ਦਿੱਤੀ ਆ ਕਿ ਤੁਸੀਂ ਪੇਸ਼ ਹੋਏ ਹੋ ਅਗਲੀ ਵਾਰੀ ਕਿਉਂਕਿ ਮੇਰੇ ਨਾਲ ਦਾ 97 ਵਾਰੀ ਚੋਂ ਸ਼ਾਇਦ 4 ਵਾਰੀ ਜਾਂ 3 ਵਾਰੀ ਪੇਸ਼ ਹੋਏ ਸੋ ਕਬਰਹਾਟ ਆ ਉਹਨਾਂ ਨੂੰ ਕੀਆ ਘਬਰਾਓ ਨਾ ਭਾਈ ਮੈਂ ਹੱਥ ਫੜ ਕੇ ਲੈ ਆਉਂਗਾ ਆਓ ਸਾਹਮਣੇ ਪੇਸ਼ ਹੋ ਤੇ ਦੋ ਦੋ ਹੱਥ ਦੋ ਦੋ ਗੱਲਾਂ ਸਾਹਮਣੇ ਬੈ ਕੇ ਕਰੀਂ ਪੰਚਾਇਤੀ ਚੋਣਾਂ ਦੇਖ ਰਹੇ ਆ ਜੀ ਕਾਫੀ ਗੁੰਡਾਗਰਦੀ ਹੋਈ ਹੈ ਸਿਰ ਪਾਟੇ ਨੇ ਲੋਕ ਆਪਸ ਵਿੱਚ ਭਿੜੇ ਹਨ ਇਹਦੇ ਲਈ ਸਿੱਧੇ ਤੌਰ ਦੇ ਉੱਤੇ ਪ੍ਰਸ਼ਾਸਨ ਦਾ ਫੇਲੀਅਰ ਮੰਨੇ ਜਾ ਰਿਹਾ ਹੈ ਸਰਕਾਰ ਦਾ ਫੇਲੀਅਰ ਮੰਨੇ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਤੇ ਤੁਸੀਂ ਮੇਰਾ ਵੀਰ ਇੱਕ ਮੈਂ ਅੱਜ ਬੜੀ ਸਪਸ਼ਟ ਐਂਡ ਕਲੀਅਰ ਅਲੀਗੇਸ਼ਨ ਆ ਸਮਝਿਓ ਇਹ ਮੈਂ ਕਲੀਅਰਲੀ ਕਹਿ ਰਿਹਾ ਤੁਹਾਨੂੰ ਕਿ ਇਸ ਪੰਚਾਇਤੀ ਚੋਣਾਂ ਚ ਪੰਜਾਬ ਦੇ 13.5 ਹਜ਼ਾਰ ਪਿੰਡਾਂ ਚ ਰਹਿਣ ਵਾਲੇ ਲੋਕਾਂ ਨੂੰ ਲੋਕਤੰਤਰ ਦੀ ਜਿਹੜੀ ਬੇਸਿਕ ਪ੍ਰਕਿਰਿਆ ਹੈ ਵੋਟਾਂ ਪਾਉਣ ਦੀ ਉਹਦੇ ਤੋਂ ਵਾਂਝੇ ਵੀ ਰੱਖਿਆ ਜਾ ਰਿਹਾ ਹੈ ਔਰ ਕਰੋੜਾ ਰੁਪਏ ਦੀ ਕਰੋੜਾ ਰੁਪਏ ਦੀ ਕਮਾਈ ਕੀਤੀ ਜਾ ਰਹੀ ਹੈ ਸਰਪੰਚੀਆਂ ਨੂੰ ਪੰਚੀਆਂ ਨੂੰ ਵੇਚਿਆ ਜਾ ਰਿਹਾ ਔਰ ਹਰ ਬਲਾਕ ਦੀ ਮੈਂ ਅੱਜ ਕਹਿ ਰਿਹਾ ਇਹ ਕਹਿੰਦੇ ਨਾ ਕੱਟਰ ਮਾਨਦਾਰ ਇਹਨਾਂ ਤੋਂ ਕੱਟਰ ਬੇਈਮਾਨ ਲੋਕ ਕੋਈ ਨਹੀਂ ਮਜੀਠਾ ਬਲਾਕ ਔਰ ਤਰਸਿੱਕਾ ਬਲਾਕ ਜੇ ਮੈਂ ਕਹਿ ਦਿਆਂ ਬਟ ਵੀ ਜੇ ਵਿਜੀਲੈਂਸ ਦੀ ਇਨਕੁਆਇਰੀ ਬੀਡੀਓ ਅਮਨਦੀਪ ਤੇ ਗੁਰਪ੍ਰਤਾਪ ਦੀ ਹੋ ਜੇ ਔਰ ਹਲਫੀਆ ਬਿਆਨ ਲੋਕ ਦੇਣ ਨੂੰ ਤਿਆਰ ਹੋਣਗੇ ਜੇ ਸਰਕਾਰ ਉਹਨਾਂ ਦੀ ਉਹਨਾਂ ਨੂੰ ਡਰਾਵੇ ਧਮਕਾਵੇ ਨਾ ਲੱਖਾਂ ਰੁਪਈਆ ਲੈ ਕੇ ਰਿਜ਼ਰਵ ਡੀ ਰਿਜ਼ਰਵ ਰੈਜ਼ਰਵੇਸ਼ਨ ਦੇ ਉੱਤੇ ਖੇਡ ਔਰ ਕਾਗਜ਼ ਦੀ ਪ੍ਰਕਿਰਿਆ ਨੂੰ ਕਾਗਜ਼ ਉਡਾਉਣ ਤੱਕ ਦੇ ਇਹ ਚੱਕਰ ਚ ਲੱਖਾਂ ਰੁਪਏ ਦਾ ਲੈਣ-ਦੇਣ ਹੋ ਰਿਹਾ ਔਰ ਸਾਰੇ ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਇਹ ਨੌ ਦੀ ਵੋਟ ਹੈ ਇਹ ਲੋਕਤੰਤਰ ਦਾ ਕੋਝਾ ਮਜ਼ਾਕ ਉਟਾਇਆ ਗਿਆ ਇਹ ਡਿਕਟੇਟਰਸ਼ਿਪ ਹੈ ਔਰ ਪੈਸੇ ਦਾ ਜ਼ੋਰ ਤੇ ਇਲੈਕਸ਼ਨ ਹੋ ਰਹੀ ਔਰ ਪੈਸਾ ਹੀ ਚੱਲਿਆ ਔਰ ਰੱਜ ਕੇ ਇਹਦੇ ਚ ਲੁੱਟ ਕੋ ਛੁੱਟ ਲੋਕਾਂ ਦੀ ਕੀਤੀ ਗਈ ਔਰ ਜੋ ਮਾਰਕਟ ਆਈ ਹੋਈ ਆ ਕਈ ਬਲੌਕ ਤਾਂ ਇਹ ਜਿਹਨੇ ਜਿੱਥੇ ਮੇਰੇ ਕੋਲ ਖਬਰ ਆਈ ਆ ਕੀ ਕਾਗਜ਼ੀ ਮੈਨੂੰ ਲੱਗਦਾ 10% ਆਪੋਜੀਸ਼ਨ ਨੇ ਢਾਕਲ ਕੀਤੇ ਬਾਕੀ ਨੇ ਕੀਤੇ ਨਹੀਂ ਫਿਰ 2 ਸਾਲ ਦੀ ਦੇਰੀ ਕਿਉਂ ਪੰਚਾਇਤ ਦੀ ਇਲੈਕਸ਼ਨ ਜੇ ਇਸ ਤਰ੍ਹਾਂ ਧੱਕੇਸ਼ਾਹੀ ਕਰਨੀ ਸੀ ਗੈਂਗਸਟਰ ਜੱਗੂ ਭਗਵਾਨਪੁਰੀਆ ਲਾਰੈਂਸ ਬਿਸ਼ਨੋਈ ਆ ਲੰਡਾ ਰਿੰਦਾ ਹੈਪੀ ਇਸ ਜਿੰਨੇ ਗੈਂਗਸਟਰ ਨੇ ਇਹ ਫੋਨ ਕਰ ਕਰਕੇ ਇਹਨਾਂ ਨੇ ਪਿੰਡ ਵਾਲਿਆਂ ਨੂੰ ਡਰਾਇਆ ਤੇ ਧਮਕਾਇਆ ਤੇ ਇਹ ਕੈਂਡੀਡੇਟਾਂ ਨੂੰ ਬਿਠਾਉਣ ਦੀ ਕੀਤੀ ਔਰ ਲੱਖਾਂ ਰੁਪਈਆ ਉਹਦੇ ਚ ਫੇਰ ਚੱਲਿਆ ਇਹ ਹਾਲਾਤ ਨੇ ਉਹ ਵੀ ਕਹਿੰਦੇ ਵੀ ਗੈਸ ਦਾ ਕੋ ਖਤਰਾ ਉਹਨਾਂ ਨੇ ਇਹ ਸੁੱਖੀ ਨੂੰ ਖਤਰਾ ਹੈ ਕਿ ਨਹੀਂ ਵੈਸੇ ਮੈਂ ਦੇਖ ਰਿਹਾ ਸੀ ਕੱਲ ਉਹਦੀ ਗੱਲ ਕਰਨ ੜਿਆ ਸੀਗਾ ਖਤਰਾ ਤਾਂ ਬਹੁਤ ਇਹਨੂੰ ਵੀ ਆ ਉਹਦੇ ਨੂੰ ਵੈਸੇ ਗੱਲ ਕਰ ਸੁੱਖੀ ਨੂੰ ਕੁਝ ਹੋ ਨਾ ਜਾਵੇ ਕਿਉਂਕਿ ਇਹਦੇ ਨਾਲ ਮੈਂ ਹਿਸਾਬ ਕਰਨਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕੀ ਸੁਖੀ ਰੰਦਾਵਾ ਦਾ ਕੱਲ ਪਰ ਤੋਂ ਮੈਂ ਵੇਖਣ ਰਿਆ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨੋਤੇ ਰੌਲਾ ਪਾਉਂਦਾ ਸੀ ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ ਚ ਜਨਤਕ ਕੀਤੀ ਜਦ ਇਹ ਉਹਦੇ ਗੱਲ ਕਿਸ ਰੋਪਾ ਪਾਉਂਦਾ ਹੁਣ ਆ ਚਲ ਜੇ ਜੱਗੂ ਭਗਵਾਨਪੁਰਿਆ ਦਾ ਟੱਬਰ ਬੜਾ ਸਿਆਣਾ ਪਿਛਲੇ 5 ਸਾਲੋਂ ਸੁਖੀ ਨਾ ਰਹਿਆ ਹੁਣ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਿਆ ਮਗਰ ਗੈਂਗਸਟਰਾਂ ਦਾ ਬੋਲਬਾਲਾ ਇਹ ਚ ਇਲੈਕਸ਼ਨ ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ ਚ ਫੋਨ ਜੇਲਾ ਚ ਫੋਨ ਜਾ ਰਹੇ ਤੁਸੀਂ ਇਹ ਵੇਖੋ ਜਿੱਥੇ ਕੋਈ ਫੋਨ ਅਲਾਉਡ ਨਹੀਂ ਕੌਣ ਜਾ ਜਾ ਕੇ ਸਰਪੰਚਾਂ ਨੂੰ ਡਰਾ ਧਮਕਾਇਆ ਜਾ ਰਿਹਾ ਹੈ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਸਲੇ 'ਤੇ ਮਗਰ ਡਰਦੇ ਕਹੀ ਦੇਣਾ ਵੀ ਨਹੀਂ ਚਾਹੁੰਦੇ ਕਹਿੰਦੇ ਤੁਹਾਨੂੰ ਦੇਣ ਨਹੀਂ ਚਾਹ ਚੱਪਣ ਦਵਾਉਣਾ ਜੀ ਖਿਆ ਸਰ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨ ਹੋਰਾ ਜੀ ਅਸੀਂ ਗੱਲ ਕਰ ਲਈਏ ਸੀਐਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਦਵਾਨ ਨੂੰ ਲਾਦ ਦਿੱਤਾ ਗਿਆ ਉਸ ਤੋਂ ਬਾਅਦ ਬਲਤੇਜ ਪੰਨੋਗੁਰਾ ਨੂੰ ਲਾਦ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਲੋਧੀ ਕਰਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਹੈ ਆ ਲੇਤਾ ਯਾਰ ਉਹਦੇ ਉਹ ਹੀ ਲਾਥ ਰਿਹਾ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰਾਂ ਐ ਐਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹਲੇ ਲਾਇਆ ਕਿ ਨਹੀਂ ਲਾਇਆ ਇਹ ਹਲੇ ਦੇਖਣ ਦੀ ਗੱਲ ਆ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨਆਰਆਈ ਆ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇਹ ਨਹੀਂ ਵੇਖਣ ਵਾਲੀ ਥੈਂਕ ਯੂ ਥੈਂਕ ਯੂ ਸੋ ਇਹ ਸੰ ਬਿਕਮਸਿੰਗ ਜੀਠਿਆ ਜਿਹੜੇ ਕਿ ਮਾਨ ਹਾਨੀ ਕੇਸ ਦੇ ਵਿੱਚ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋਏ ਸਨ ਜਿਨ੍ਹਾਂ ਤੇ ਮਾਨ ਹਾਨੀ ਦਾ ਕੇਸ ਕੀਤਾ ਗਿਆ ਸੀਗਾ ਸੰਜੀਤ ਸਿੰਘ ਅਦਵਿਤ ਕੇਜਰੀਵਾਲ ਉਹਨਾਂ ਵੱਲੋਂ ਤਾਂ ਅਦਵਿਤ ਕੇਜਰੀਵਾਲ ਵੱਲੋਂ ਤਾਂ ਮਾਫੀ ਮੰਗ ਲਈ ਗਈ ਸੀਗੀ ਪਰ ਸੰਜੀਤ ਸਿੰਘ ਵੱਲੋਂ ਮਾਫੀ ਨਹੀਂ ਮੰਗੀ ਗਈ ਸੀ ਉਹਨਾਂ ਦੇ ਖਿਲਾਫ ਕੇਸ ਚੱਲ ਰਿਹਾ ਹੈ ਔਰ ਉਹ ਜਿਹੜੇ ਅੱਜ ਅੱਜ ਵੀ ਪੇਸ਼ ਨਹੀਂ ਹੋਏ ਇਸ ਤੇ ਬਾਅਦ ਹੁਣ ਅਦਾਲਤ ਦੇ ਉੱਤੇ ਫੈਸਲਾ ਹੈ ਕਿ ਵੀ ਅਗਲੀ ਵਾਰੀ ਫੇਰ ਜਿਹੜੀ ਤਾਰੀਖ ਹੈ ਉਹਦੇ ਤੇ ਜਾ ਕੇ ਪੇਸ਼ ਹੋਣ ਦੀ ਉਮੀਦ ਹੈ कैमरा पर्सन नितेश ज्योति बहन दैनिक सवेरा टीवी अमृतसर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप